ਬਾਣੀ ਦੇ ਵਿੱਚ ਤਾਂ ਬੜਾ ਸੁਖੱਲਾ ਕਿਹਾ, ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਔਰ ਤੁਸੀਂ ਹੈਰਾਨ ਹੋਵੋਗੇ, ਸਭ ਤੋਂ ਪਹਿਲਾਂ ਹਜ਼ੂਰ ਨੇ ਸੁਣਨ ਦੀ ਗੱਲ, ਭਾਵੇਂ ਜਪਜੀ ਸਾਹਿਬ ਦੀ ਬਾਣੀ ਉੱਥੇ ਵੀ ਪਹਿਲਾਂ ਸੁਣਨ ਦੀਆਂ ਪੌੜੀਆਂ ਆਈਆਂ। ਹੋ ਸਕਦਾ ਤੁਹਾਨੂੰ ਇੰਨਾ ਨਾ ਕਹਿਣਾ ਪਵੇ ਜਿੰਨਾ ਤੁਸੀਂ ਸੋਚੀ ਬੈਠੇ ਹੋ ਵੀ ਉਹਦੇ ਕਹਿਣ ਵਿੱਚ ਹੀ ਤੁਹਾਡੀ ਗੱਲ ਦਾ ਜਵਾਬ ਆ ਜਾਏ। ਜਦੋਂ ਮਨੁੱਖ ਨੂੰ ਖੁਦ ਕਹਿਣ ਦੀ ਕਾਹਲੀ ਹੋਵੇ ਤੇ ਸੁਣਨ ਦੀ ਇੱਛਾ ਨਾ ਹੋਵੇ, ਉਹ ਬਹੁਤ ਗੱਲਾਂ ਐਸੀਆਂ ਨੇ ਜਿਹੜੀਆਂ ਅਗਲੇ ਨੂੰ ਵੀ ਉਵੇਂ ਹੀ ਪਤਾ ਹੁੰਦੀਆਂ ਨੇ, ਜਾਂ ਉਹ ਵੀ ਉਹੀ ਕਹਿਣਾ ਚਾਹੁੰਦਾ ਹੁੰਦਾ ਹੈ, ਪਰ ਉਹਦੀ ਗੱਲ ਅਣਸੁਣੀ ਕਰਕੇ ਬੰਦਾ ਆਪਣੀ ਕਹਿੰਦਾ। ਦਰਅਸਲ ਸਮਾਜ ਵਿੱਚ ਜਾਂ ਰਿਸ਼ਤਿਆਂ ਵਿੱਚ ਫਰਸਟ੍ਰੇਸ਼ਨ ਇਸ ਚੀਜ਼ ਦੀ ਹੈ ਕਿ ਹਰ ਬੰਦਾ ਸੁਣਾਉਣਾ ਚਾਹੁੰਦਾ ਤੇ ਸੁਣਨਾ ਕੋਈ ਨਹੀਂ ਚਾਹੁੰਦਾ। ਕੋਈ ਵੀ ਸੰਸਾਰ ਦਾ ਕਾਰਜ ਹੈ ਨਾ, ਜੇ ਉਸ ਕਾਰਜ ਨੂੰ ਮਨੁੱਖ ਨੇ ਸਹਿਲੇ ਢੰਗ ਨਾਲ ਕਰਨਾ ਹੈ ਤੇ ਉਹਦਾ ਅਭਿਆਸ, ਉਹਦੀ ਪ੍ਰੈਕਟਿਸ ਪਹਿਲਾ ਪੜਾਅ ਹੁੰਦੀ ਹੈ। ਮੰਨ ਲਓ ਅਸੀਂ ਗੁਰਮੁਖੀ ਪੜ੍ਹਦੇ ਹਾਂ, ਪੰਜਾਬੀ ਪੜ੍ਹਦੇ ਹਾਂ। ਹੁਣ ਜੇ ਅਸੀਂ ਗੁਰਮੁਖੀ ਤੇ ਪੰਜਾਬੀ ਨੂੰ ਬਹੁਤ ਨਾਰਮਲ ਢੰਗ ਨਾਲ, ਤੇਜ਼ੀ ਨਾਲ ਪੜ੍ਹ ਸਕਦੇ ਹਾਂ, ਬੋਲ ਸਕਦੇ ਹਾਂ, ਤੇ ਇਹਦਾ ਕਾਰਨ ਪਿੱਛੇ ਅਭਿਆਸ ਹੈ। ਕਿਵੇਂ ਮੁਹਾਰਨੀ, ਵਰਣਮਾਲਾ, ਉਹਨਾਂ ਚੀਜ਼ਾਂ ਦੇ ਪਹਿਲਾਂ ਅਸੀਂ ਰੱਟੇ ਲਾਏ, ਉਹਨੂੰ ਯਾਦ ਕੀਤਾ, ਫਿਰ ਹੌਲੀ ਹੌਲੀ ਅੱਖਰ ਜੋੜ ਸਿੱਖਿਆ, ਫਿਰ ਵਾਕ ਬਣਤਰ ਸਿੱਖੀ, ਫਿਰ ਉਹਦੇ ਮੁੱਢਲੇ ਨਿਯਮ ਜਿਹੜੇ ਸਨ ਉਹਨਾਂ ਸਮਿਆਂ ਦੇ ਵਿੱਚ ਉਹ ਇੱਕ ਬੇਸ ਜਿਹੜਾ ਸੀ ਉਹ ਅੱਜ ਤੱਕ ਬੰਦੇ ਦਾ ਕੰਮ ਕਰੀ ਜਾਂਦਾ। ਉਸ ਵੇਲੇ ਦਾ ਸਿੱਖਿਆ ਹੋਇਆ ਹੁਣ ਉਹਨੂੰ ਦਿੱਕਤ ਨਹੀਂ ਆਉਂਦੀ, ਕੋਈ ਵੀ ਪੁਸਤਕ ਲੈ ਲਵੇ ਉਹਨੂੰ ਆਰਾਮ ਨਾਲ ਪੜ੍ਹ ਸਕਦਾ। ਉਹ ਕੀਤਾ ਹੋਇਆ ਅਭਿਆਸ ਹੁਣ ਸਹਿਜ ਹੋ ਗਿਆ। ਹੁਣ ਸਾਨੂੰ ਦੁਬਾਰਾ ਮੁਹਾਰਨੀ, ਕਿਤਾਬ ਪੜ੍ਹਨ ਤੋਂ ਪਹਿਲਾਂ ਮੁਹਾਰਨੀ ਨਹੀਂ ਪੜ੍ਹਨੀ ਪੈਂਦੀ। ਕਿਸੇ ਵੇਲੇ ਉਹ ਅਭਿਆਸ ਕੀਤਾ ਗਿਆ, ਬੜੀ ਪ੍ਰੈਕਟਿਸ ਕੀਤੀ ਗਈ, ਬੜੀ ਤੰਗੀ ਵਿੱਚੋਂ ਲੰਘ ਕੇ, ਬੜੀ ਮਿਹਨਤ ਨਾਲ, ਬੜੀ ਮੁਸ਼ੱਕਤ ਨਾਲ, ਪਰ ਹੁਣ ਜਿਹੜਾ ਪੰਜਾਬੀ ਗੁਰਮੁਖੀ ਪੜ੍ਹਨਾ ਹੈ, ਬੋਲਣਾ ਹੈ, ਲਿਖਣਾ ਹੈ, ਹੁਣ ਉਹ ਸਹਿਲ ਹੋ ਗਿਆ, ਹੁਣ ਉਹ ਸਹਿਜ ਹੋ ਗਿਆ। ਹੁਣ ਉਹਦੇ ਲਈ ਕੋਈ ਉਚੇਚ ਜਿਹਾ ਨਹੀਂ ਕਰਨਾ ਪੈਂਦਾ ਵੀ ਬੰਦਾ ਪੁਸਤਕ ਚੁੱਕਦਾ ਅਤੇ ਉਹਨੂੰ ਪੜ੍ਹਨਾ ਆਰੰਭ ਕਰ ਦਿੰਦਾ, ਕਾਪੀ ਪੈਨ ਲੈਂਦਾ ਅਤੇ ਲਿਖਣਾ ਆਰੰਭ ਕਰ ਦਿੰਦਾ। ਉਹ ਅਭਿਆਸ ਜਿਹੜਾ ਉਹ ਨੀਂਹ ਹੁੰਦਾ, ਬੇਸ ਤਿਆਰ ਕਰਦਾ, ਮੁੱਢ ਬੰਨ੍ਹਦਾ, ਫਿਰ ਅੱਗੇ ਕੰਮ ਜਿਹੜਾ ਉਹ ਸਹਿਜ ਹੋ ਜਾਂਦਾ। ਜਿੰਨਾ ਅਭਿਆਸ ਪੱਕਾ ਹੋਏਗਾ ਅਗਲਾ ਕੰਮ ਉਨਾ ਹੀ ਸਹਿਜ ਹੋ ਜਾਏਗਾ, ਤੇ ਜਿੰਨਾ ਅਭਿਆਸ ਕੱਚਾ ਹੋਏਗਾ ਉਨਾ ਹੀ ਅੱਗੇ ਕੰਮ ਜਿਹੜਾ ਉਹ ਔਖਾ ਹੋ ਜਾਏਗਾ। ਉਹ ਬਾਰ-ਬਾਰ ਫਿਰ ਦਿੱਕਤ ਦੇਵੇਗਾ ਔਰ ਉਹ ਦੱਸੇਗਾ ਵੀ ਤੂੰ ਅਜੇ ਕੱਚਾ ਹੈ, ਤੇਰਾ ਬੇਸ ਨਹੀਂ ਤਿਆਰ, ਤੇਰੀ ਨੀਂਹ ਕਮਜ਼ੋਰ ਹੈ, ਤੇਰੀ ਜੜ੍ਹ ਮਜ਼ਬੂਤ ਨਹੀਂ। ਸੋ ਬਹੁਤ ਸਾਰੇ ਐਸੇ ਕਾਰਜ ਸਾਰੀ ਜ਼ਿੰਦਗੀ ਵਿੱਚ ਅਸੀਂ ਜਿਹੜੇ ਕਾਰਜ ਅਭਿਆਸ ਨਾਲ ਕੀਤੇ ਗਏ ਨੇ ਜਾਂ ਪੱਕ ਗਏ ਨੇ, ਉਹ ਹੁਣ ਸਹਿਜ ਹੋ ਗਏ ਨੇ।
ਇਹਨੂੰ ਕਬੀਰ ਜੀ ਮਹਾਰਾਜ ਨੇ ਵਿਚਾਰ ਕਰਨਾ ਕਿਹਾ। ਵਿਚਾਰ ਦਾ ਅਰਥ ਹੁੰਦਾ ਮੰਥਨ ਕਰਨਾ, ਚਿੰਤਨ ਕਰਨਾ। ਇੱਕ ਤਾਂ ਹੁੰਦਾ ਨਾ ਵੀ ਜਿਵੇਂ ਆਪਾਂ ਦੋ ਚਾਰ ਸਰੀਰ ਮੰਨ ਲਓ ਆਪਾਂ ਬੈਠੇ ਹਾਂ, ਇੱਕ ਆਪਣੀ ਗੱਲ ਕਹਿ ਰਿਹਾ, ਦੂਜਾ ਉਹਦੀ ਸੁਣ ਕੇ ਫਿਰ ਉਹ ਆਪਣੀ ਗੱਲ ਦੱਸ ਰਿਹਾ, ਇਹਨੂੰ ਹੀ ਆਪਾਂ ਵਿਚਾਰ ਕਹਿੰਦੇ ਹਾਂ। ਦਰਅਸਲ ਇਹ ਹੁੰਦਾ ਬਾਹਰੀ ਮੰਥਨ, ਬਾਹਰੀ ਤੌਰ ਤੇ ਕਿਸੇ ਖਿਆਲ ਨੂੰ ਰਿੜਕਣਾ ਵੀ ਮੈਂ ਉਹਦੀ ਗੱਲ ਸਮਝਾਂ ਤੇ ਉਹ ਮੇਰੀ ਗੱਲ ਸਮਝੇ। ਵੈਸੇ ਦੁਨੀਆ ਦੇ ਅੰਦਰ ਵਿਚਾਰਵਾਨਾਂ ਨੇ ਇਹਦੇ ਵੀ ਪੈਟਰਨ ਬਣਾਏ।